ہاں جی، گڈ مارننگ جی، کی حال چال آ جی؟ اج اپنا ہو گیا وا 50 دن تے ادھ سینکڑا ہو گیا پورا اپنا۔ تے کل سیگا کوچ صاحب دے پنڈ ٹورنامنٹ تے کوچ صاحب اج ہو گئے چھٹی تے، ڈیوٹیاں فیر بھاریاں سیگیاں۔ تے منڈے اج وی نہیں دبے، منڈے پوری محنت لاؤندے، سپرنٹاں لاؤندے آ۔ کہندے اج لگے نا کہ کوچ صاحب نہیں آئے تے اسیں محنت نہیں لائی۔ دیکھ سکدے تسیں مگر منڈے پوری تیاری چ اج۔ ٹھیک آ جی، تہانوں دکھاؤنے اگے فیر محنت۔ چلو چلو، کھچ دو۔ لو جی، سپرنٹاں ہو گئیاں شروع تے کم ہو گیا چالو۔ پہلا سیٹ سپرنٹاں دا، منڈے ہو گئے تیز۔ او ਚਲੋ ਚਲੋ، ਤੁਸੀਂ ਕਿੱਧਰ کھڑ گئے آ؟ او ਸਹਿਜ ਚਲੋ, ਤਿਆਰ ਹੋ ਜਾਓ, ਤਿਆਰ, ਚਲੋ ਖਿੱਚ ਦੋ। ਸ਼ਾਬਾਸ਼, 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 ਸ਼ਾਬਾਸ਼। Very good, very good, very good. ਤੂੰ ਡਿੱਗ ਪਿਆ, ਡਿੱਗ ਪਿਆ, ਕੋਈ ਨਾ, ਕੋਈ ਨਾ, ਉੱਠ ਸ਼ੇਰਾ, ਉੱਠ। ਸਹਿਜ ਭਾਜੀ, ਗੁੱਡ ਮਾਰਨਿੰਗ।
Good morning.
ਭਾਜੀ, ਤੁਸੀਂ ਘਰੇ ਭੱਜ ਚੱਲੇ ਸੀ ਭਾਜੀ, ਮੈਨੂੰ ਫੜਿਆ ਹੁਣ। ਲੜ ਕੇ ਭੱਜ ਚੱਲਿਆ ਹੈਗਾ ਘਰੇ। ਇਹਦੀਆਂ ਦੋ ਐਬਸੈਂਟਾਂ ਪੱਕੀਆਂ ਹੋ ਗਈਆਂ ਭਾਜੀ ਹੁਣ। ਇਹਨੂੰ ਮੈਂ ਆਉਂਦੇ ਨੂੰ ਫੜਿਆ ਮੋਟਰਸਾਈਕਲ ਤੋਂ।
ਨਹੀਂ, ਤੈਨੂੰ ਨਹੀਂ ਲੈਣ ਚੱਲਾ ਸੀ।
ਹਾਂ।
ਤੈਨੂੰ ਲੈਣ ਚੱਲਾ ਸੀ।
ਅੱਛਾ, ਤੈਨੂੰ ਨਹੀਂ ਲੈਣ ਚੱਲਾ, ਤੈਨੂੰ ਲੈਣ ਚੱਲਾ ਸੀ।
ਤੈਨੂੰ ਲੈਣ।
ਚਲੋ ਭੱਜੋ ਉਧਰ ਨੂੰ। ਚਲੋ ਭਾਜੀ, ਚਲੋ, ਚਲੋ, ਖਿੱਚ ਦੋ। ਇਹ ਚਲੋ। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼, ਸ਼ਾਬਾਸ਼। ਖਿੱਚ ਕੇ, ਖਿੱਚ ਕੇ। ਤੁਸੀਂ ਲੇਟ ਆ ਨਿਆਣਿਓ, ਤੁਸੀਂ ਲੇਟ ਆ। ਚਲੋ, ਚਲੋ, ਚਲੋ। ਜਿਹੜਾ ਰਹਿ ਗਿਆ ਪਿੱਛੇ ਛੱਡ ਦਿਓ ਪਿੱਛੇ। ਚਲੋ, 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 ਸ਼ਾਬਾਸ਼, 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 ਸ਼ਾਬਾਸ਼। Very good. ਸ਼ਾਬਾਸ਼ ਬਿੱਲੇ, ਸ਼ਾਬਾਸ਼, ਸ਼ਾਬਾਸ਼। Very good, very good, very good. ਓ ਚਲੋ, ਤੁਸੀਂ ਲੇਟ ਆ। ਭੱਜ ਕੇ, ਭੱਜ ਕੇ। ਸ਼ਾਬਾਸ਼, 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 ਸ਼ਾਬਾਸ਼। ਆਹ ਵੇ ਮੁੰਡਾ ਸਹੀ ਲਾਉਂਦਾ। Very good, very good. ਸਪਰੰਟਾਂ ਆ ਗਈਆਂ ਹੁਣ 2 ਨੰਬਰ ਵਾਲੀਆਂ। ਸ਼ਾਬਾਸ਼, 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 ਸ਼ਾਬਾਸ਼। Very good, very good. ਸ਼ਾਬਾਸ਼, ਸ਼ਾਬਾਸ਼। ਉਹ ਸਹਿਜ ਨੇ ਸਹੀ ਲਾਈ ਕਿ ਨਹੀਂ? ਕੋਈ ਨਾ, ਲੱਗ ਜੂਗਾ ਲਾਉਣ, ਕੋਈ ਨਾ, ਫੇਰਦੇ ਤੇ ਡਾਂਗ, ਕੋਈ ਨਾ। ਚਲੋ, ਚਲੋ ਬਿੱਲੇ, ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਇਹ ਚਲੋ। ਸ਼ਾਬਾਸ਼, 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 ਸ਼ਾਬਾਸ਼ ਮੁੰਡਿਓ, ਸ਼ਾਬਾਸ਼, ਸ਼ਾਬਾਸ਼। ਖਿੱਚ ਕੇ, ਖਿੱਚ ਕੇ, ਖਿੱਚ ਕੇ, very good, very good. Good, good, good. ਸਾਹ ਚੜ੍ਹ ਗਿਆ ਵਾ ਬੁਗਲੇ, ਸਾਹ ਚੜ੍ਹ ਗਿਆ ਵਾ? ਗਰਮੀ ਲੱਗਦੀ ਆ?
ਹਾਂਜੀ।
ਲਓ ਵੀ ਕੱਲ੍ਹ ਇਹਨੇ ਇੰਨੇ ਕੁਲਚੇ ਖਾਧੇ ਕਿ ਰੇਹੜੀਆਂ ਮੁਕਾਤੀਆਂ ਉੱਥੇ ਕੁਲਚੇ ਵਾਲੀਆਂ ਬਿੱਟੂ ਭਾਈ ਦੇ ਪਿੰਡ ਉੱਥੇ ਟੂਰਨਾਮੈਂਟ ਤੇ। ਤੇ ਸਾਡੇ ਨਾਲ ਕਰ ਗਿਆ ਗੇੜੀ।
ਸਾਨੂੰ ਲੈ ਕੇ ਨਹੀਂ ਗਿਆ।
ਸਾਨੂੰ ਲੈ ਕੇ ਨਹੀਂ ਗਿਆ ਤਾਂ ਆਪ ਪਹਿਲਾਂ ਹੀ ਚਲੇ ਗਿਆ ਈ।
ਤੁਹਾਡੇ ਕੋਲ ਗੱਡੀ ਆ।
ਗੱਡੀ ਹੈਗੀ ਸਾਡੇ ਕੋਲ, ਅਸੀਂ ਏਸੀ 'ਚ ਗਏ ਆ। ਲਾਲੇ ਦੱਸ ਇਹਨੂੰ ਕਿੰਨਾ ਨਜ਼ਾਰਾ ਆਇਆ, ਟੌਰ ਨਾਲ ਬਹਿ ਕੇ ਗਏ ਆ।
ਨਾਲੇ ਸਾਡੇ ਸਨਮਾਨ ਹੋਏ।
ਐਡੀ ਐਡੀਆਂ ਸ਼ੀਲਡਾਂ ਦਿੱਤੀਆਂ ਭਾਜੀ ਨੇ।
ਠੰਡੇ ਮੁਕਾ ਤੇ ਸਾਰੇ ਉਹਨਾਂ ਦੇ।
ਠੰਡੇ ਮੁਕਾ ਤੇ ਬਿੱਟੂ ਭਾਜੀ ਕਹਿੰਦਾ ਬੋਤਲਾਂ ਮੁਕਾਤੀਆਂ ਕੱਲ੍ਹ ਠੰਡਿਆਂ ਦੀਆਂ।
ਪ੍ਰਾਹੁਣੇ ਨੂੰ ਲੱਗਾ, ਪ੍ਰਾਹੁਣੇ ਨੂੰ ਬਚਿਆ ਨਹੀਂ।
ਇਹਨੇ ਵੇਖ ਲਾ।
ਤੂੰ ਕਿਉਂ ਠੰਡੇ ਕਾਹਤੋਂ ਪੀ ਗਿਆ?
ਇਹਨੂੰ ਧਿਆਨ ਲੱਗੀ, ਇਹਨੇ ਥੱਲੇ।
ਬਿੱਟੂ ਭਾਜੀ ਕਹਿੰਦਾ ਟੂਰਨਾਮੈਂਟ ਤੇ ਆਇਆ, ਮੈਨੂੰ ਬੁਲਾ ਕੇ ਵੀ ਨਹੀਂ ਗਿਆ ਇਹ।
ਕਿਉਂ ਨਹੀਂ ਬੁਲਾਇਆ?
ਲਾਲੇ ਕਿਹਾ ਨਾ, ਬਿੱਟੂ ਭਾਈ ਨੇ ਕਹਿੰਦਾ ਬੁਲਾਇਆ ਵੀ ਨਹੀਂ ਮੈਨੂੰ।
20 ਵਾਰੀ ਬੁਲਾਇਆ।
ਉਹ ਕਹਿੰਦਾ 20 ਵਾਰੀ ਬੁਲਾਇਆ ਲੈ।
ਮੈਂ ਭਾਜੀ ਨੂੰ 20 ਵਾਰੀ ਬੁਲਾਇਆ।
ਕੀ ਕਿਹਾ ਸੀ ਭਾਜੀ ਨੂੰ? ਕੀ ਕਿਹਾ ਸੀ, ਕਿੱਦਾਂ ਬੁਲਾਇਆ ਸੀ?
ਮੈਂ ਕਿਹਾ, ਭਾਈ ਸਤਿ ਸ਼੍ਰੀ ਅਕਾਲ।
ਅੱਛਾ, ਤੇ 20 ਵਾਰੀ ਅਸੀਂ ਪੁੱਛਣਾ ਵੀ ਆ ਭਾਜੀ ਨੂੰ, 20 ਵਾਰੀ ਬੁਲਾਇਆ ਕਿ ਨਹੀਂ। ਕਾਹਤੇ ਗਿਆ, ਕਾਹਤੇ ਸੀ ਕੱਲ੍ਹ?
ਫੋਰਚੂਨਰ ਜਲੈਂਡਰ ਤੇ।
ਫੋਰਚੂਨਰ ਲੈਜੈਂਡਰ ਮੈਨੂੰ ਪਤਾ ਸੀ, ਉਹ ਜਿਹੜੀ ਮੋਟਰਸਾਈਕਲ ਮਗਰ ਰੇਹੜੀ ਨਹੀਂ ਪਾਈ ਹੁੰਦੀ, ਉਹ ਤੇ ਲੇਬਰ ਲੱਦ ਕੇ ਲਗਿਆ ਕੱਲ੍ਹ।
ਫੋਰਚੂਨਰ ਜਲੈਂਡਰ।
ਕਿੱਥੇ ਇਹਨੂੰ ਕੱਲ੍ਹ ਗੱਡੀ ਤੇ ਲਿਜਾਣਾ ਹੈਗਾ, ਪਰ ਤੇਰੇ ਕਰਮਾਂ 'ਚ ਗੱਡੀ ਹੈ ਨਹੀਂ ਸੀ।
ਆਹੋ।
ਹਨਾ? ਚਲੋ ਭਾਜੀ, ਚਲੋ। ਖਾਈ ਦੋ ਕੰਮ, ਪੀ ਲੋ, ਪੀ ਲੋ, ਪੀਓ ਪਾਣੀ। ਚਲੋ, ਚਲੋ, ਕੀ ਹੋ ਗਿਆ, ਖੜ ਗਏ ਹੁਣ? ਨਹੀਂ, ਨਹੀਂ, ਚਲੋ ਆਹ ਤੇ ਲਾਓ, ਸੱਤ ਅੱਠ ਲਾ ਲਓ, ਕੋਈ ਨਾ, ਕੀ ਹੋ ਚੱਲਿਆ ਵਾ? ਐਵੇਂ ਚੱਲ ਜਾਣਾ ਵਾ? ਨਿਆਣਿਆਂ ਨੇ ਜਾਣਾ, ਤੁਸੀਂ ਤਾਂ ਨਹੀਂ ਜਾਣਾਗਾ। ਨਹੀਂ, ਕਿਸੇ ਨੂੰ ਨਹੀਂ ਭੇਜਣਾਗਾ। ਲਓ ਜੀ, ਉਦਣ ਕੀਤੀ ਸੀਗੀ ਗਰਾਊਂਡ 'ਚ ਲਾਲੇ ਭਰਾ ਨੇ ਸਪਰੇਅ ਤੇ ਅੱਜ ਲਾਲਿਆ ਕਿੱਦਾਂ?
ਅੱਜ ਭਾਜੀ ਆ ਵਾਧੂ ਘਾਟੂ ਆ, ਅੱਗ ਲਾਉਣ ਦੇ ਘਾਹ ਨੂੰ।
ਹੋ ਗਿਆ ਘਾਹ ਤੇ ਸੜ ਗਿਆ ਨਾ ਤਾਂ ਸਾਰਾ ਵੇ।
ਲੂਹਾ ਹੀ ਫਿਰ ਗਿਆ।
ਲੂਹਾ ਹੀ ਫਿਰ ਗਿਆ।
ਤੇ ਦਵਾਈ ਨੇ।
ਹੈਂ?
ਦਵਾਈ ਨੇ।
ਕਹਿੰਦੇ ਸੀ ਦਵਾਈ ਨਾਲ ਸੜਨਾ ਨਹੀਂ ਕੁਛ, ਦਵਾਈ ਨੇ ਛੱਡਿਆ ਕੱਖ ਨਹੀਂ ਗਾ ਮੈਨੂੰ ਲੱਗਦਾ, ਹਨਾ? ਸਹੀ ਹੈ, ਸਹੀ ਹੈ। ਹੋਰ ਤੁਹਾਨੂੰ ਦਿਖਾਉਂਦੇ ਆ, ਗਰਾਊਂਡ 'ਚ ਸਫਾਈ ਕਰਤੀ ਆ ਮੁੰਡਿਆਂ ਨੇ। ਤੇ ਆਹ ਵੇਖ ਲਓ ਜੀ, ਸਹਿਜ ਦਾ ਭਰਾ ਬਹਿ ਗਿਆ ਅੱਜ ਘੋਟੀ ਤੇ ਸਹਿਜ ਝੋਟਾ ਬੁੱਕਦਾ, ਮਾਰ ਥਾਪੀਆਂ ਇਹਨੂੰ। ਤੂੰ ਕਹੇ ਆ ਘੋਟੀ ਮੈਦਾਨੇ, ਕਹਿ ਇਹਨੂੰ। ਆ ਜਾ, ਆ ਜਾ, ਕੀ ਬਹਿ ਗਿਆ ਮੈਂ ਇੱਥੇ ਬੈਠਾ, ਆ ਜਾ, ਆ ਜਾ ਲਾਈ ਆ। ਲਓ ਜੀ, ਇੱਥੇ ਵੀ ਆਪਾਂ ਜਿਹੜਾ ਲਾਇਆ ਸੀਗਾ ਉਦਣ, ਇੱਥੇ ਵੀ ਸਪਰੇਅ ਕੀਤੀ ਜਿਮ ਦੇ ਲਾਗੇ, ਤੇ ਇੱਥੇ ਵੀ ਘਾਹ ਜਿਹੜਾ ਸੀਗਾ ਪੂਰੀ ਤਰ੍ਹਾਂ ਸੜ ਗਿਆ ਵਾ। ਤੇ ਹੁਣ ਆਪਾਂ ਇੱਥੇ ਕਹੀਆਂ ਨਾਲ ਮੁੰਡਿਆਂ ਨੇ ਕਰਤੀ ਸਫਾਈ ਤੇ ਸਫਾਇਆ ਕਰਤਾ ਵਾ ਕਿ ਬੋਲਟ ਨੇ ਲਾ ਕੇ ਮੁੰਡਿਆਂ ਦੇ ਨਾਲ ਤੇ ਕਰਤਾ ਹੀ ਕੰਮ ਸਾਰਾ, ਗੰਜੀ ਕਰਤੀ ਆ। ਇੱਥੇ ਪੂਰੀ ਸਫਾਈ ਹੁਣ ਕੀਤੀ ਜਾਊਗੀ ਤੇ ਇੱਥੇ ਲਾਵਾਂਗੇ ਆਪਾਂ ਇੰਟਰਲੌਕ। ਉਹ ਲਾਲੇ ਨੇ ਅੱਗ ਲਾਤੀ ਗਰਾਊਂਡ 'ਚ। ਹੈਂ? ਫੂਕਤੀ ਆ ਗਰਾਊਂਡ ਉਹਨੇ ਅੱਜ। ਹੈਂ? ਐਵੇਂ ਘਾਹ ਸਾੜਿਆ ਵਾ। ਕੱਲ੍ਹ ਜਿਹੜੀ ਤੂੰ ਸਾਡੇ ਨਾਲ ਗੇੜੀ ਕਰਕੇ ਗਿਆ, ਚੰਗੀ ਨਹੀਂ ਕੀਤੀ। ਲਾਲੇ ਵੀ ਇਹੋ ਉਹ ਟਰਾਲੀ ਆ ਜਿਹਨੂੰ ਹਰ ਕੋਈ ਪਾ ਕੇ ਲੈ ਜਾਂਦਾ ਕਿ ਨਹੀਂ?
ਹਾਂ, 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 ਜਿਹੜਾ ਮਰਜ਼ੀ ਪਾ ਕੇ ਲੈ ਜਾਵੇ।
ਓਏ ਉਹੀ ਟਰਾਲੀ ਆ, ਮੈਂ ਤੇ ਕਿਹਾ ਸੀ ਇਹ ਬੰਦਾ ਹੀ ਬੜਾ ਵਧੀਆ ਵਾ, ਇਹਨੇ ਤਾਂ ਕੰਮ ਹੀ ਖਰਾਬ ਕਰਤਾ, ਖੋਤਾ ਹੀ ਖੂਹ 'ਚ ਪਾਤਾ।
ਪਾਤਾ, ਪਾਤਾ।
ਹੋਰ ਕੀ, ਕੱਲ੍ਹ ਉੱਥੇ ਕਹਿੰਦੇ ਡਰਦੇ ਨੇ ਕਬੱਡੀ ਨਹੀਂ ਪਾਈ ਉੱਥੇ। ਲਾਲਾ ਕਹਿੰਦਾ, ਉਹ ਕਹਿੰਦੇ ਸੀਂਢ ਕੱਢ ਦੇਣਾ ਵਾ ਤੇ ਆਇਆ ਵਿੱਚ ਕਬੱਡੀ ਨਹੀਂ ਪਾਈ।
ਦੂਜੇ ਬੰਨੇ ਕਿਹੜੇ ਸੀ 35 ਕਿਲੋ ਵਾਲੇ?
ਓ ਵੇ, ਓਏ ਇਹਨੇ ਪਾਈ ਕਬੱਡੀ ਕੱਲ੍ਹ ਕਿ ਨਹੀਂ? ਨਹੀਂ, ਨਹੀਂ। ਡਰ ਗਿਆ ਇਹ?
ਚਲੋ ਚੈੱਕ ਕਰਿਓ, ਇਹਦੀ ਬੇਇੱਜ਼ਤੀ ਕਰੋ।
ਹਾਰ ਗਈ।
ਕਬੱਡੀ ਪਾਈ ਨਹੀਂ ਗੱਲ, ਚੱਕ ਦੋ ਗੱਲ ਉੱਚੀ। ਕਬੱਡੀ ਬੁਗੇ ਹਾਰ ਕਰੇ, ਤੂੰ ਕਿਹੜਾ ਪਾਈ ਕਬੱਡੀ?
ਤੇ ਮੇਰਾ ਕਿਹੜਾ ਵੇਟ ਆਇਆ?
ਤੇਰਾ ਵੇਟ ਕਿਉਂ ਨਹੀਂ ਆਇਆ?
ਸ਼ੋ ਮੈਚ ਸੀਗਾ।
ਤੈਨੂੰ ਕੰਡੇ ਤੇ ਚਾੜ੍ਹਿਆ ਸੀ ਉਹਨਾਂ ਨੇ।
ਸ਼ੋ ਮੈਚ ਕਿੱਦਾਂ?
ਜਿਹਦੇ ਵਿੱਚ ਖੁੱਲ੍ਹਾ ਹੀ ਭਾਰ।
ਓ ਲੈ
ਏਦਾਂ ਕਦੋਂ ਕਿਹਾ?
ਲੱਤਾਂ।
ਲੈਣ ਕੀ ਗਿਆ ਸੀ ਫੇਰ ਉੱਥੇ?
ਕਹਿੰਦਾ ਤੁਹਾਨੂੰ
ਕੁਲਚੇ ਖਾਣ ਗਿਆ ਸੀ ਰੇਹੜੀਆਂ ਤੇ ਕੱਲ੍ਹ ਇੱਥੇ।
ਕਹਿੰਦਾ ਤੁਹਾਨੂੰ ਸਪੋਰਟ ਕਰਨਾ, ਸਪੋਰਟ ਵੀ ਨਹੀਂ ਕੀਤੀ।
ਸਪੋਰਟ ਨਾ ਇਹਨੇ ਤਾੜੇ।
ਸਪੋਰਟ ਉੱਥੇ ਇੱਕ ਲੈ ਕੇ ਵੀ
ਜੋ ਤੈਨੂੰ ਕਹਿੰਦਾ ਜੇ ਤੂੰ ਰੇਡ ਲੈ ਕੇ ਆਉਂਗਾ ਮੈਂ ਟੀ-ਸ਼ਰਟ ਲਾ ਕੇ ਘੁਮਾਊਂਗਾ, ਜੋ ਤਾਂ ਰੇਡ ਲਿਆਇਆ ਪਹਿਲੀ, ਬਈ ਟੀ-ਸ਼ਰਟ ਹੀ ਨਹੀਂ ਘੁਮਾਈ।
ਪਾਣੀ ਵੀ ਨਹੀਂ ਪਿਆਇਆ ਉੱਥੋਂ ਦਾ ਹੀ, ਇਹ ਐਡਾ ਮਾੜਾ ਬੰਦਾ ਨਿਕਲਿਆ, ਵੇਖ ਲੈ।
ਸਾਨੂੰ ਬਿੱਲੇ ਨੇ ਬੁਲਾਇਆ।
ਹਾਏ।
ਤੂੰ ਤਾਂ ਮੈਨੂੰ ਇੱਥੇ ਮਿਲਿਆ ਵੀ ਨਹੀਂ।
ਕਿਉਂ ਨਹੀਂ ਮਿਲਿਆ?
ਉੱਥੇ ਜਾ ਕੇ ਗੋਲ ਗੱਪੇ ਖਾਣ ਗਿਆ ਸੀ।
ਕਿੰਨੇ ਗੋਲ ਗੱਪੇ ਖਾਧੇ ਇਹਨੇ ਕੱਲ੍ਹ?
15-16 ਤਾਂ ਖਾ ਹੀ ਲਏ।
ਓ ਵੇ ਲੈ।
ਰੇਹੜੀ ਵਾਲੇ ਵੀ ਛੇਲਦੇ ਕਿਤੇ ਇਹਨੂੰ ਨਾ ਦਿਓ, ਅਸੀਂ ਵੀ ਸ਼ਾਮ ਨੂੰ ਖਾਣੇ ਆ।
ਓ ਬਸ ਕਰਾ ਲਈ ਬੇਇੱਜ਼ਤੀ।
ਬਿੱਟੂ ਭਾਈ ਦਾ ਮੁੰਡਾ ਵੀ ਕਹਿੰਦਾ ਸੀ, ਕਹਿੰਦਾ ਇਹਨੂੰ ਨਾ ਹਜੇ ਲੈ ਕੇ ਜਾਇਓ ਰੇਹੜੀ ਤੇ।
ਅਸੀਂ ਖਾਣੇ ਕਹਿੰਦਾ ਬਾਹਰ।
ਉਹ ਤੂੰ ਦੱਸ ਪਹਿਲਾਂ ਖੇਡਿਆ ਕਾਹਤੋਂ ਨਹੀਂ ਉੱਥੇ? ਉਦਾਂ ਹੀ ਨਹੀਂ ਅਗਲੇ ਸੀਂਢ ਕੱਢਦੇ ਨੇ ਮਾਰ ਮਾਰ ਉੱਥੇ ਬਗਾਨਿਆਂ ਨੇ। ਐਡਾ ਤੇਰਾ ਸਰੀਰ ਆ।
ਤੈਨੂੰ ਵੀ ਕੱਢਤਾ ਸੀ ਬਾਹਰ ਬਾਹਰ।
ਐਵੇਂ ਕੱਢਤੇ। ਕਬੱਡੀ ਤੇ ਪਾਈ ਕਿ ਨਹੀਂ ਉਹਨੇ ਗਰਾਊਂਡ 'ਚ ਜਾ ਕੇ? ਗਰਾਊਂਡ 'ਚ ਤਾਂ ਵੜਿਆ ਕਿ ਨਹੀਂ? ਹੁਣ ਗਾਂਹ ਕਿਤੇ ਟੂਰਨਾਮੈਂਟ ਆ, ਬੇਇੱਜ਼ਤੀ ਨਾ ਕਰਾ ਦੀਂ ਸਾਡੀ। ਚੰਗਾ ਨਹੀਂ ਪਾਉਣੀਆਂ ਵਾ ਕਬੱਡੀਆਂ। ਲੋ ਜੀ, ਸਪ੍ਰਿੰਟਾਂ ਹੋ ਗਈਆਂ ਸ਼ੁਰੂ। ਐ ਸ਼ਾਬਾਸ਼, ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ। ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ ਖਿੱਚ ਕੇ ਕੰਮ ਨੂੰ। ਸਹਿਜ ਭੱਜ ਕੇ ਜਾ, ਤੇਰੀ ਦੂਜੀ ਸਪ੍ਰਿੰਟ ਆ ਗਈ ਆ।
ਕਰਨੇ ਨੇ ਗਾਲ ਕੱਢੀ।
ਕਿਹੜਾ ਗਾਲਾਂ ਕੱਢਦਾ? ਤੁਹਾਡੇ ਸਾਰਿਆਂ ਦੇ ਛਿੱਤਰ ਵੱਜਣੇ ਆ ਜਿਹਨੇ ਗਾਲ ਕੱਢੀ।
ਮੈਂ ਭਾਈ ਹੁਣ ਕੱਢਦਾ ਨਹੀਂ।
ਜਿਹਨੇ ਗਾਲ ਕੱਢੀ। ਚਲੋ, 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 ਸੈੱਟ ਆ ਗਿਆ। ਚਲੋ, ਚਲੋ, ਭੱਜ ਕੇ, ਭੱਜ ਕੇ, ਭੱਜ ਕੇ। ਆਕਰਮਣ ਕਰ ਦਿਓ, ਆਕਰਮਣ। ਉਹ ਵੇਖ ਲੈ ਸਹਿਜ, ਤੇਰੇ ਨਾਲ ਦੇ ਬਹਿ ਵੀ ਗਏ ਆ। ਅੱਜ ਕੁਲਚੇ ਕੱਲ੍ਹ ਦੇ ਖਾਧੇ ਭੁੜਕਣ ਡਏ ਈ ਢਿੱਡ 'ਚ। ਚਲੋ, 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 ਪੰਜ ਲੱਗੀਆਂ ਨਹੀਂ ਅਜੇ। ਚਲੋ, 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 ਚਲੋ। ਸ਼ਾਬਾਸ਼ ਸਹਿਜ, ਮੂਹਰੇ ਜਾਣਾ, ਮੂਹਰੇ ਜਾਣਾ। Very good, very good, very good, ਸ਼ਾਬਾਸ਼। ਸਹਿਜ, ਇੱਧਰੋਂ ਫੇਰ ਸਪ੍ਰਿੰਟਰ ਆ ਰੇ, ਕੋਠੀ ਤੋਂ ਮੂਹਰੇ ਭੱਜ ਆ, ਭੱਜ ਆ, ਭੱਜ ਆ। ਕਿਉਂ ਨਹੀਂ ਭੱਜਣਾ? ਉਹ ਭੱਜ ਗਿਆ। ਭੱਜ ਆ ਗਿਆ ਕੋਠੀ ਮਗਰ, ਭੱਜ ਆ ਗਿਆ ਉਹ। ਸਹਿਜ, ਕੱਲ੍ਹ ਤੂੰ ਮੇਰੀ ਬੇਇੱਜ਼ਤੀ ਕਰਾਤੀ ਉਦਾਂ। ਓ ਜਾ ਯਾਰ, ਤੇਰੇ ਤੇ ਤਾਂ ਮਾਣ ਹੀ ਬੜਾ ਸੀ। ਬੇਇੱਜ਼ਤੀ ਕਰਾਤੀ ਕੱਲ੍ਹ ਤੂੰ ਉੱਥੇ ਟੂਰਨਾਮੈਂਟ ਤੇ, ਕਬੱਡੀ ਕੋਈ ਨਹੀਂ ਪਾਈ। ਸ਼ੀਲਡਾਂ ਤੈਨੂੰ ਮਿਲਣਾ ਹੀ, ਸਨਮਾਨ ਹੋਣਾ ਹੀ, ਉੱਥੋਂ ਭੱਜਿਆ ਆ। ਫੋਟੋ ਲੱਗੀ ਹੈ ਨਾ ਇਹਦੀ ਤੇ ਸ਼ੀਲਡ ਤੇ, ਇਹ ਲੈ ਕੇ ਹੀ ਨਹੀਂ ਆਇਆ।
ਮੇਰੀ ਕਦੋਂ ਲੱਗੀ?
ਤੇਰੀ ਸ਼ੀਲਡ ਵਾਲੀ ਫੋਟੋ ਤੇ ਸੀ। ਉਹ ਪੁੱਛ ਲੈ ਲਾਲੇ ਨੂੰ, ਭਾਜੀ ਕਹਿੰਦਾ ਭੱਜ ਗਿਆ, ਨਾ ਦੱਸ ਕੇ ਗਿਆ।
ਭਾਜੀ ਨੂੰ ਬੁਲਾ ਕੇ ਗਏ ਆ।
ਤੂੰ ਭਾਜੀ ਨੂੰ ਦੱਸ ਕੇ ਨਹੀਂ ਗਿਆ ਜਦੋਂ ਆਉਣ ਲੱਗਾ।
ਆਹ ਭਾਜੀ ਨੇ ਨਾਲੇ ਮੇਰਾ ਮਾਈਕ 'ਚ ਵੀ ਨਾਮ ਬੋਲਿਆ।
ਕੀ ਕਿਹਾ ਸੀ ਮਾਈਕ 'ਚ?
ਏਦਾਂ ਕਿਹਾ ਸੀ, ਕਹਿੰਦਾ ਭਾਜੀ, ਕੀ ਕਿਹਾ ਸੀ ਭਾਜੀ ਨੇ? ਸਹਿਜ ਢਿੱਡਲ। ਹਾਂ।
ਉਹਨੂੰ ਪਤਾ ਲੱਗ ਗਿਆ।
ਕੀ ਕਿਹਾ ਹੈਗਾ? ਕੀ ਕਿਹਾ ਸੀ? ਛੱਡ ਕੇ ਚੀਜ਼ ਆ ਕਿ ਨਹੀਂ? ਛੱਡ ਕੇ ਚੀਜ਼ ਆ ਕਿ ਤੈਨੂੰ ਕੁਛ ਨਹੀਂ ਕਹਿੰਦਾ। ਮਗਰੋਂ ਦੀ ਹੋ ਜਾ, ਮਗਰੋਂ ਦੀ। ਪੁੱਛੀਂ ਤੂੰ ਕਿ ਬਹਿਣਾ ਹੁਣ। ਚਲੋ, ਚਲੋ, ਚਲੋ। ਛੱਡ ਇਹਦੀ ਗਿੱਚੀ, ਛੱਡ ਇੱਕ।
ਭਾਈ ਨੇ ਕਿਹਾ ਸੀ।
ਕਹਿ ਇਹਨੂੰ ਚੁੱਪ ਕਰਾ। ਕਹਿ ਚੁੱਪ, ਚੁੱਪ ਕਰ ਜਾ ਪੁੱਤ, ਤੂੰ ਕਹਿ ਚੁੱਪ ਕਰ ਜਾ।
ਪੁੱਤ ਚੁੱਪ ਕਰ ਲੈ।
ਤੂੰ ਕਹਿ ਰੋਣਾ ਨੀਗਾ। ਤੂੰ ਕਹਿ ਮਿਹਨਤ ਲਾਇਆ ਕਰ, ਮਿਹਨਤ।
ਮਿਹਨਤ ਲਾ ਲੈ।
ਇਹਨੂੰ ਪੁੱਛ, ਇਹਨੂੰ ਕਹਿ ਵੱਜੀ ਕਾਹਤੋਂ ਤੇਰੇ?
ਐਵੇਂ ਸ਼ੁਕਰ ਆਪਾਂ
ਇਹਨੂੰ ਪੁੱਛ, ਤੂੰ ਕਹਿ ਵੱਜੀ ਕਾਹਤੋਂ ਤੇਰੇ?
ਵੱਜੀ ਕਾਹਤੋਂ ਪੁੱਤ?
ਪਤਾ ਕਾਹਤੋਂ ਵੱਜੀ ਇਹਨੂੰ ਕਹਿ?
ਤੋੜ ਦੇ।
ਤੂੰ ਕਹਿ ਮਿਹਨਤ ਲਾਈ ਆ। ਕਹਿੰਦੇ ਆ ਸਹਿਜ ਦਾ ਮੋਟਰਸਾਈਕਲ ਆ, ਇਹਨੇ ਪੂਰਾ ਮੋਡੀਫਾਈ ਕਰਾਇਆ। ਕੋਟੀ ਕੀ ਸਹਿਜ ਦਾ ਘੋਲ ਹੋ ਗਿਆ ਅੱਜ ਸ਼ਰਨੇ ਨਾਲ। ਤੇ ਸਹਿਜ ਕਹਿੰਦੇ ਕੱਲ੍ਹ ਵੀ ਮਿਹਨਤ ਨਹੀਂ ਲਾਈ ਗਰਾਊਂਡ 'ਚ, ਅੱਜ ਵੇਖੋ। ਓ ਵੇ ਮੂੰਹ ਵੇਖ ਕਿੱਦਾਂ ਹੋਇਆ। ਛੱਡਣਾ, ਛਡਾ ਇੱਕੋ, ਛੁੱਟਣਾ ਵਾ। ਛੁੱਟ, ਛੁੱਟ। ਸ਼ਰਨੇ ਛੱਡਣਾ ਨੀਗਾ। ਮਿਹਨਤ ਲਾ। ਹੱਥ ਛਡਾ, ਹੱਥ ਖੋਲ੍ਹ ਇਹਦੇ, ਹੱਥ ਖੋਲ੍ਹ। ਹੱਥ ਖੋਲ੍ਹ ਇਹਦੇ। ਹੱਥ ਖੋਲ੍ਹ, ਹੱਥ। ਹੱਥ ਖੋਲ੍ਹ, ਹੱਥ। ਚੋਟਿਆ ਛੁੱਟਣਾ ਇਹਦੇ ਕੋ। ਚੱਲ, ਚੱਲ। ਹੱਸੀ ਜਾਂਦਾ ਮਾਮਾ ਹੀਰ ਦਾ।
ਇਹ ਨਿਆਣੇ ਬਹੁਤ ਕੁੱਟਦਾ।
ਨਿਆਣੇ ਬਹੁਤ ਕੁੱਟਦਾ ਵਾ।
ਇਹਨੂੰ ਪੁੱਛ ਅੱਜ ਕਿੱਟ ਨਹੀਂ ਪਾ ਕੇ ਆਇਆ।
ਕਿੱਟ ਨਹੀਂ ਪਾਈ ਅੱਜ।
ਯਾਰ, ਉਹ ਕੱਲ੍ਹ ਉੱਥੇ ਭਾਈ ਇਹ ਬਣ ਗਿਆ ਸੀ।
ਕਿੱਟ ਨਹੀਂ ਪਾਈ ਅੱਜ। ਭਾਈ ਦੇ ਪਿੰਡ ਗਿਆ ਸੀ ਤੇ ਧੋਣੀ ਕੀ ਨਹੀਂ ਆ ਕੇ?
ਉਹ ਫਿਰ ਲੇਟ ਹੋ ਗਏ ਲੈ।
ਲਾਲੇ, ਕਿੰਨੀਆਂ ਐਬਸੈਂਟਾਂ ਅੱਜ ਦੀਆਂ? ਹਾਏ ਹਾਏ, ਦੋ। ਓਵੇ।
ਪੰਜ।
ਓਵੇ। ਲਾਲੇ ਓਏ, ਲਾਲੇ ਦੇ ਬਦਾਮ ਕਿੱਦਾਂ ਹੋ ਗਏ? ਫੁਰਰ ਹੋ ਗਏ ਬਦਾਮ।
ਤੇਰੇ ਤਾਂ ਛਾਤੀ ਫੁਰਰ ਹੋ ਗਏ।
ਲਾਲੇ ਦੇ ਬਦਾਮ, ਲਾਲੇ ਕਿੱਦਾਂ ਹੋ ਗਏ ਇਹਦੇ ਬਦਾਮ?
ਇਹਦੇ ਬਦਾਮ ਫੁਰ।
ਤੇਰੇ ਵੀ ਬਦਾਮ ਫੁਰ।
ਉਹ ਸਹਿਜ ਦੇ ਬਦਾਮ ਕਿੱਦਾਂ ਹੋ ਗਏ? ਇੱਥੇ ਆਓ ਸਾਰੇ, ਇੱਥੇ, ਇੱਥੇ ਆਓ ਸਾਰੇ, ਇੱਥੇ ਆਓ ਸਾਰੇ, ਇੱਥੇ ਆਓ ਸਾਰੇ, ਇੱਥੇ। ਉਹ ਕੋਟੀ ਚੱਲ ਤੂੰ ਵੀ। ਚਲੋ, ਚਲੋ, ਚੱਲ ਓਏ, ਤੂੰ ਵੀ ਉੱਥੇ। ਓ ਰੁਕ ਜਾਓ। ਸਹਿਜ ਦੇ ਬਦਾਮ ਕਿੱਦਾਂ ਹੋ ਗਏ? ਹੁਰਰ, ਕਿੰਨੀਆਂ ਛੁੱਟੀਆਂ ਕੀਤੀਆਂ ਨੇ? ਓਵੇ।
ਅੱਜ ਵੀ ਦੋ ਐਬਸੈਂਟ ਆ।
ਓਵੇ ਲੱਗ ਜੂ ਪਤਾ ਅੱਜ। ਓਵੇ ਘੋਲ ਖਾਂ ਉਹਦੇ ਨਾਲ, ਲੱਗ ਜੂ ਪਤਾ ਅੱਜ।
ਲੱਗ ਜੂ ਪਤਾ ਅੱਜ ਮੈਦਾਨ 'ਚ।
ਲੱਗ ਖਾਂ ਮੈਦਾਨ 'ਚ ਉਹਨਾਂ ਘੋਲ ਖਾਂ। ਲੜਾਉਂਦੇ ਖਾਂ ਪਏ ਆ ਖਾਂ ਘੋਲ ਉਹਦੇ ਨਾਲ।
ਇਹ ਕੱਲ੍ਹ ਵੀ।
ਤੂੰ ਇਹ ਭਰਾ ਗੈਂਗਸਟਰ ਆ, ਚੰਗੀਆਂ ਛੱਡੀਆਂ ਸਹਿਜ?
ਚੰਗੀਆਂ।
ਹੈਂ?
ਇਹਨੇ ਆਪਦੇ ਤੇ ਭਾਈ।
ਗਾਲ ਨਹੀਂ ਕੱਢਣੀ ਕਿ ਦੱਸ। ਕਰਤੂਤੋਂ ਖਾਧੀਆਂ।
ਭਾਈ।
ਹੁਣ ਭਾਈ।
ਕੀਤਾ ਭਲਾ, ਇੱਥੋਂ ਪੁੱਛ ਲਓ, ਚਪੇੜਾਂ ਵੀ ਨਹੀਂ ਇਹਨੇ ਮੇਰੇ ਮਾਰੀਆਂ। ਇਹਨੇ ਨਹੀਂ, ਹਾਂ, ਇਹਨੇ ਨਹੀਂ।
ਤੁਸੀਂ ਉਹ ਛਿੱਲੇ ਫੇਰ ਚੰਗੇ?
ਚੰਗੇ
ਗਾਲਾਂ ਕੱਢਦੇ ਸੀ ਤੁਹਾਨੂੰ?
ਨਾਲੇ ਸਾਹਮਣੇ ਦੀਦੀ ਹੁੰਦੀ ਆ।
ਆਹੋ, ਇਹ ਗੰਦੀਆਂ ਗੱਲਾਂ ਕਰਦੇ ਸੀ ਉੱਥੇ। ਤੂੰ ਫੇਰ ਛੱਡੀਆਂ ਇਹਨਾਂ ਦੇ, ਹੈਂ?
ਆਰੇ ਭਾਈ, ਇਹਨੂੰ ਪੁੱਛ ਲੈ।
ਹਾਂ।
ਮੇਰੇ ਨਾਲ ਹੀ ਆਂਦਾ ਟਿਊਸ਼ਨ ਤੇ।
ਇਹ ਕਰ ਇਹ ਕਰਦੇ ਸੀ ਗੰਦੀਆਂ ਗੱਲਾਂ?
ਮੈਂ ਪਿੱਛੇ ਸੀਗਾ, ਪਤਾ ਨਹੀਂ। ਪਤਾ ਨਹੀਂ ਭਾਈ।
ਹਾਂ।
ਕੁਰਸੀ ਤੇ ਬੈਠਾ ਹੁੰਦਾ।
ਸਹਿਜ ਕਰਦੇ ਸੀ ਗੰਦੀਆਂ ਗੱਲਾਂ? ਕੋਟੀ?
ਆ ਕੁਰਸੀ ਤੇ ਬੈਠਾ ਇਹ ਕਾਪੀ।
ਅੱਛਾ।
ਸਹਿਜ ਤੇ ਯਾਰ ਗੱਦਾਰ ਆ, ਇਹਦੇ ਪਿੱਠ ਪਿੱਛੇ ਮੁੱਕਰ ਗਿਆ।
ਮੁੱਕਰ ਗਏ ਸਹਿਜ?
ਇਹਦੇ ਮੂਹਰੇ ਕਹਿੰਦਾ ਨਾ, ਚੁੱਪ ਕਰ, ਇਹਦੇ ਮੂਹਰੇ ਕਹਿੰਦਾ ਨਾ ਵੀ ਇਹਨਾਂ ਨੇ ਗਾਲਾਂ ਕੱਢੀਆਂ ਵਾ, ਉਹਨਾਂ ਦੇ ਘਰੇ ਆ ਕੇ ਬਾਅਦ ਚ ਕਹਿੰਦਾ ਗਾਲਾਂ ਹੀ ਨਹੀਂ ਕੱਢੀਆਂ।
ਹਾਂ।
ਇਹਦੀ ਪਿੱਠ ਪਿੱਛੇ ਛੇਕ
ਉਹਨੇ ਹਨਾ, ਮੈਨੂੰ ਲੱਗ ਗਈ ਪਤਾ, ਉਹਨੇ ਹਨਾ ਇਹਨੂੰ ਝੂਠ ਬੋਲਿਆ ਕਿ ਇਹਦੀ ਮੰਮੀ ਸਾਡੇ ਘਰੇ ਨਾ ਆਵੇ।
ਹਾਂ।
ਹਾਂ।
ਅੱਛਾ।
ਉਹ ਡਰਦਾ ਸੀ।
ਤੇ ਜਿਹੜਾ ਗਾਲ ਕੱਢੂ ਤੁਸੀਂ ਕੁੱਟ ਦਿਆ ਕਰਨਾ ਨਾ। ਚੱਲ ਸਹੀ ਹੈ। ਸੈੱਟ ਖਿੱਚੋ, ਸ਼ਾਬਾਸ਼, ਸ਼ਾਬਾਸ਼। ਅੱਜ ਕਹਿੰਦੇ ਕੋਚ ਦੀ ਗੈਰ ਹਾਜ਼ਰੀ 'ਚ ਵੀ ਮੁੰਡੇ ਲੱਗੇ ਹੋਏ ਆ। ਸ਼ਾਬਾਸ਼ ਲਾਲੇ, ਸ਼ਾਬਾਸ਼, ਸ਼ਾਬਾਸ਼ ਮੁੰਡਿਓ, ਸ਼ਾਬਾਸ਼। Very good, very good, very good, very good, very good, very good, ਸ਼ਾਬਾਸ਼। ਚਲੋ, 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 ਖਿੱਚ ਦਿਓ। ਭਾਜੀ ਚੱਲ, ਚੱਲ। ਭਾਜੀ ਨੇ ਤੈਨੂੰ ਵੇਖਣਾ, ਕਹਿਣਾ ਆਹ ਬੰਦੇ ਦੇ ਘੱਟ ਲੱਗੀਆਂ ਈ ਓ। ਨਹੀਂ ਲਾਈ ਅੱਜ ਮਿਹਨਤ ਚੱਜ ਨਾਲ ਤੇ ਭੱਜ ਚੱਲਿਆ ਘਰੇ। ਲਾਈ ਕਿ ਨਹੀਂ ਮਿਹਨਤ? ਕੋਟੀ ਇਹਨੇ ਨਹੀਂ ਲਾਈ ਨਾ ਮਿਹਨਤ ਅੱਜ?
ਮੈਂ ਲਾਈ ਆ।
ਬਦਨੀਤਾ ਹੋ ਕੇ ਲਾਈ ਹੈ ਨਾ ਇਹਨੇ ਮਿਹਨਤ ਅੱਜ।
ਬਨੀਤਾ ਹੋ ਕੇ ਨਹੀਂ ਲਾਈ ਇੱਥੇ।
ਤੇ ਫੇਰ ਕਿੱਦਾਂ ਲਾਈ ਤੂੰ ਮਿਹਨਤ?
ਲਾਈ ਆ ਨਾ ਫੁੱਲ।
ਫੁੱਲ ਕੋਈ ਫੁੱਲ ਨਹੀਂ ਲਾਈ, ਗੱਲਾਂ ਲਾਈਆਂ, ਨਿਆਣੇ ਕੁੱਟੇ ਅੱਜ। ਕੁੱਟੇ ਆ ਨਾ ਨਿਆਣੇ ਅੱਜ। ਚੱਲ ਫੇਰ, ਤੂੰ ਕਹਿ ਚੰਗਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੁਣ ਚੱਲੇ ਘਰਾਂ ਨੂੰ ਤੇ ਟਾਈਮ ਹੋ ਗਿਆ। ਸਤਿ ਸ਼੍ਰੀ ਅਕਾਲ, ਲਾਈਕ ਕਰੋ, ਫੋਲੋ ਕਰੋ, ਬਾਏ।
ਤੂੰ ਕਹਿ ਮਿਹਨਤ ਅੱਜ ਮੈਂ ਮਾਸਾ ਨਹੀਂ ਲਾਈ।
ਮਿਹਨਤ ਅੱਜ ਮੈਂ ਫੁੱਲ ਲਾਈ।
ਕੋਈ ਮਿਹਨਤ ਨਹੀਂ ਲਾਈ।
ਲਾਈ ਆ।
ਆਹੋ। ਲਾਈ ਇਹਨੇ ਮਿਹਨਤ ਕਿ ਨਹੀਂ ਅੱਜ? ਲਾਈ, ਲਾਈ ਹੈ ਨਾ। ਚੱਲਿਆ ਈ ਸਕੂਲੇ। ਉਹ ਲੈ ਚੱਲਿਆ ਬਾਕਸਰ। ਭਾਲੀ ਆ ਲੇਬਰ, ਉਹ ਜਾਂਦਾ ਈ ਉਹ। ਲਾਲੇ ਵੇਖ ਲਾ, ਉਹ ਲੈ ਗਿਆ ਈ ਲੇਬਰ ਲੱਦ ਕੇ। ਮੋਟਰਸਾਈਕਲ ਰੁਕ ਗਿਆ, ਤੇਲ ਮੁੱਕ ਗਿਆ। ਉਹ ਤੇਲ ਮੁੱਕ ਗਿਆ ਈ। ਉਹ ਤੇਲ ਮੁੱਕ ਗਿਆ ਓਏ। ਓਵੇ, ਓਵੇ। ਉਹ 30 ਦਾ ਪਵਾਇਆ ਮੁੱਕ ਗਿਆ ਓਏ। ਉਹ 30 ਦਾ ਪਵਾਇਆ ਮੁੱਕ ਗਿਆ। ਓਏ, ਚੀਕਾਂ ਮਾਰ ਦਿਓ, ਚਲੋ। ਓਵੇ, ਓਵੇ। ਇਹਨੇ ਮੁੱਛ ਲਵਾਤੀ ਕੱਲ੍ਹ ਆਪਣੀ ਟੂਰਨਾਮੈਂਟ ਤੇ। ਇਹਨੇ ਕਬੱਡੀ ਨਹੀਂ ਪਾਈ ਕੱਲ੍ਹ। ਉਹ ਡਰ ਗਿਆ ਕੱਲ੍ਹ, ਡਰਪੋਕ।
ਹਾਂ, ਕੱਲਾ ਬੋਲੇ ਤਾਂ ਇਹ ਉੱਥੇ ਭੈਣ ਜੌਹਰ ਦਿਖਾਉਂਦਾ ਆਪਦੇ।
ਅਗਲੇ ਨੇ ਛੱਡਣੀਆਂ ਸੀ, ਸੀਂਢ ਕੱਢਣਾ ਸੀ ਇਹਦਾ। ਓ ਵੇ ਪਾਈ ਨਹੀਂ ਕਬੱਡੀ।
ਤੁਸੀਂ ਕਿਹੜਾ ਲੈ ਗਏ?
ਇੱਕ ਜੱਫਾ ਲਾਇਆ ਵਾ।
ਬੇਇੱਜ਼ਤੀ ਕਰਾਤੀ ਆ ਭਾਜੀ, ਬੇਇੱਜ਼ਤੀ ਕਰਾਤੀ ਆ।
ਓਏ ਬਸ, ਬਸ, ਸੱਟ ਲੱਗ ਜੂ। ਨਾ, ਨਾ, ਏਦਾਂ ਨਾ ਕਰੋ, ਖੱਪ ਨਹੀਂ ਕਰਨੀ।
ਕੱਲ੍ਹ ਨੂੰ ਆਇਓ ਤੁਗੇ।
ਇਹਨੇ ਚੁਕਾਇਆ। ਆ ਬੁਗਲਿਆ, ਬੁਗਲਿਆ।
ਨਾ, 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 ਉਹ ਪੁੱਤ ਸੱਟ ਲੱਗ ਜੂ।
ਮੇਰੇ ਮੋਟਰਸਾਈਕਲ ਦੀ ਫੜੀਏ ਫੇਰ।
ਆਇਆ।
ਫੜਦੇ ਆ।